ਨਹੀਂ, ਡਾਵਾਂਡੋਲ ਹੀ ਨਹੀਂ, ਬਹੁਤ ਡਾਵਾਂ। ਦੇਖੋ, ਰੀਜਨਲ ਪਾਰਟੀ ਆ, ਮੈਨੂੰ ਲੱਗਦਾ ਕਿਤੇ ਨਾ ਕਿਤੇ ਅਕਾਲੀ ਦਲ ਦਾ ਸਰਵਾਈਵਲ ਜ਼ਰੂਰ ਜਿਹੜੇ ਆ ਉਹ ਇੱਕ ਦੂਸਰੇ ਨੂੰ ਨੰਗਾ ਕਰਨ ਤੇ ਲੱਗੇ ਹੋਏ ਆ। ਪਹਿਲਾਂ ਇਹ ਨੰਗੇ ਹੋਣਗੇ, ਫਿਰ ਉਹਦੇ ਵਿੱਚੋਂ ਸਾਰਾ ਕੁਝ ਨਿਕਲੂਗਾ, ਉਹਦੇ ਤੋਂ ਬਾਅਦ ਕਿਤੇ 2-4 ਸਾਲਾਂ ਬਾਅਦ ਹੌਲੀ ਹੌਲੀ ਗੱਲ ਉਸ ਪਾਸੇ ਨੂੰ ਜਿਹੜੀ ਤੁਰ ਸਕਦੀ।
ਅੱਛਾ, ਗੱਲ ਐਸਜੀਪੀਸੀ ਨੂੰ ਲੈ ਕੇ ਕੀਤੀ ਜਾਂਦੀ ਹੈ। ਕੱਲ ਵਡਾਲਾ ਨੇ, ਜਿਹੜੇ ਗੁਰਪ੍ਰਤਾਪ ਸਿੰਘ ਵਡਾਲਾ ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਬੀਬੀ ਨੂੰ ਇੱਕ ਨੋਟਿਸ ਜਾਰੀ ਹੋਇਆ। ਉਹ ਕਹਿ ਰਹੇ ਕਿ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਲੇਕਿਨ ਉਸ ਦੇ ਬਾਅਦ ਵੀ ਸੁਖਬੀਰ ਤੇ ਹਜੇ ਤੱਕ ਕੋਈ ਕਾਰਵਾਈ ਨਹੀਂ ਹੁੰਦੀ ਹੈ। ਅਕਾਲੀ ਦਲ ਦੀ ਜਿਹੜੀ ਸਥਿਤੀ ਡਾਮਾਡੋਲ ਨਜ਼ਰ ਆ ਰਹੀ ਪੰਜਾਬ 'ਚ?
ਨਹੀਂ, ਡਾਵਾਂਡੋਲ ਹੀ ਨਹੀਂ, ਬਹੁਤ ਡਾਵਾਂ। ਦੇਖੋ, ਰੀਜਨਲ ਪਾਰਟੀ ਆ, ਮੈਨੂੰ ਲੱਗਦਾ ਕਿਤੇ ਨਾ ਕਿਤੇ ਅਕਾਲੀ ਦਲ ਦਾ ਸਰਵਾਈਵਲ ਜ਼ਰੂਰ ਚਾਹੀਦਾ। ਰੀਜਨਲ ਪਾਰਟੀ ਦੀਆਂ ਆਪਣੀਆਂ ਕਈ ਆਈਡੀਆਲੋਜੀਜ਼ ਹੁੰਦੀਆਂ ਔਰ ਕਈ ਉਹਨਾਂ ਦੇ ਬੈਨੀਫਿਟਸ ਵੀ ਹੁੰਦੇ ਆ, ਕਿਉਂਕਿ ਉਹ ਰੀਜਨਲ ਮੁੱਦੇ ਦੀ ਗੱਲ ਕਰਦੇ ਆ। ਜਿਹੜੀਆਂ ਨੈਸ਼ਨਲ ਲੈਵਲ ਦੀਆਂ ਪਾਰਟੀਆਂ ਹੁੰਦੀਆਂ, ਉਹ ਕਈ ਵਾਰੀ ਨੈਸ਼ਨਲ ਪ੍ਰੋਸਪੈਕਟ ਤੋਂ ਦੇਖਦੀਆਂ ਹੈਗੀਆਂ। ਲੇਕਿਨ ਇਹਨਾਂ ਦਾ ਰਿਵਾਈਵਲ ਜਿਹੜਾ ਮੈਨੂੰ ਲੱਗਦਾ ਨਹੀਂ ਹੈ, ਕਿਉਂਕਿ ਮੈਂ ਇੱਕ ਦੋਨਾਂ ਹੀ ਗਰੁੱਪਾਂ ਨੂੰ ਕੋਈ ਇੱਕ ਦਿਨ ਮਤਲਬ ਕਹਿ ਲਓ ਕਿ ਥਰੂ ਮੀਡੀਆ ਹੀ ਕਿਹਾ ਸੀ ਵੀ ਹੁਣ ਬਹੁਤਾ ਝੱਗਾ ਚੱਕੋ ਨਾ, ਨੰਗੇ ਸਾਰਿਆਂ ਨੇ ਹੋ ਜਾਣਾ। ਕਿਉਂਕਿ ਜਦੋਂ ਤੁਸੀਂ ਹਾਲਾਤ ਨੂੰ ਅਸੈਸ ਕਰਕੇ ਫੈਸਲੇ ਨਹੀਂ ਲੈਂਦੇ ਤੇ ਸਿਰਫ ਹੱਥ ਖੜੇ ਕਰਕੇ ਫੈਸਲੇ ਲੈਂਦੇ ਹੋ, ਉਹ ਫੈਸਲੇ ਬਹੁਤੇ ਵਧੀਆ ਨਹੀਂ ਹੁੰਦੇ। ਲੇਕਿਨ ਹੁਣ ਦੋਨੇ ਹੀ ਧੜੇ ਜਿਹੜੇ ਆ ਉਹ ਇੱਕ ਦੂਸਰੇ ਨੂੰ ਨੰਗਾ ਕਰਨ ਤੇ ਲੱਗੇ ਹੋਏ ਆ। ਪਹਿਲਾਂ ਇਹ ਨੰਗੇ ਹੋਣਗੇ, ਫਿਰ ਉਹਦੇ ਵਿੱਚੋਂ ਸਾਰਾ ਕੁਝ ਨਿਕਲੂਗਾ, ਉਹਦੇ ਤੋਂ ਬਾਅਦ ਕਿਤੇ 2-4 ਸਾਲਾਂ ਬਾਅਦ ਹੌਲੀ ਹੌਲੀ ਗੱਲ ਉਸ ਪਾਸੇ ਨੂੰ ਜਿਹੜੀ ਤੁਰ ਸਕਦੀ।
ਗੁਰਪ੍ਰਤਾਪ ਵਡਾਲੇ ਨੇ ਕਿਹਾ ਕਿ ਜਿਹੜਾ ਧਾਮੀ ਸੀਗੇ, ਉਹ ਕਹਿੰਦੇ ਐਸਜੀਪੀਸੀ ਦੇ ਖਿਲਾਫ ਚੱਲ ਰਹੇ ਹੈ। ਜਿਹੜੀ ਉੱਥੇ ਦੀ ਕਮੇਟੀ ਹੈਗੀ ਹੈ, ਉਹਦੇ ਵਿੱਚ ਉਹਨਾਂ ਦੇ ਨਾਲ ਕੁਝ ਜ਼ਿਆਦਾ ਬਣਦੀ ਨਹੀਂ ਨਜ਼ਰ ਆ ਰਹੀ ਹੈ ਔਰ ਉਹਨਾਂ ਨੇ ਜਥੇਦਾਰ ਰਘੁਬੀਰ ਗਿਆਨੀ ਤੇ ਵੀ ਉਹਨਾਂ ਨੇ ਜਿਹੜਾ ਸਵਾਲ ਚੱਕੇ ਨੇ, ਕਿਤੇ ਨਾ ਕਿਤੇ ਪੋਲਿਟਿਕਸ ਕਹਿੰਦੇ ਕਿ ਉਹਨਾਂ ਦੇ ਤੇ ਵੀ ਹਾਵੀ ਨਜ਼ਰ ਆ ਰਹੀ।
ਦੇਖੋ, ਅਸਲੀ ਗੱਲ ਹੈ ਸਮੇਂ-ਸਮੇਂ ਤੇ ਗਲਤੀਆਂ ਕੀਤੀਆਂ ਆ। ਸਾਡੇ ਜਥੇਦਾਰ ਸਾਹਿਬ ਨੇ ਵੀ ਕਿਤੇ ਨਾ ਕਿਤੇ ਕਈ ਵਾਰੀ ਪ੍ਰੈਸ਼ਰ ਚ ਆਣ ਕੇ ਗਲਤੀਆਂ ਕੀਤੀਆਂ ਹੈਗੀਆਂ। ਜਦੋਂ ਅਸੀਂ ਇੰਸਟੀਟਿਊਸ਼ਨਸ ਨੂੰ ਮਾਰ ਦਿੰਦੇ ਆ ਨਾ, ਉਦੋਂ ਫਿਰ ਇਹੋ ਜਿਹੀਆਂ ਚੀਜ਼ਾਂ ਦਾ ਹੋਣਾ ਸੁਭਾਵਿਕ ਹੈ। ਪਰ ਹੁਣ ਕਿਤੇ ਜਾ ਕੇ ਤਾਂ ਸਾਨੂੰ ਰੁਕਣਾ ਪਊਗਾ ਨਾ, ਤੇ ਜੇ ਅਸੀਂ ਕਿਤੇ ਵੀ ਨਾ ਰੁਕਾਂਗੇ ਤਾਂ ਫਿਰ ਉਹ ਅਲਟੀਮੇਟਲੀ ਸਾਡੇ ਸਮਾਜ ਦਾ ਜਿਹੜਾ ਬਹੁਤ ਵੱਡਾ ਨੁਕਸਾਨ ਜਿਹੜਾ ਹੋ।
ਕਿਉਂਕਿ ਤੁਸੀਂ ਜਦੋਂ ਵਿਧਾਇਕ ਬਣੇ ਸੀ, ਅਕਾਲੀ ਦਲ ਤੋਂ ਹੀ ਤੁਸੀਂ ਲੜੇ ਸੀਗੇ, ਉਸੀ ਪਾਰਟੀ ਤੋਂ ਤੁਹਾਨੂੰ ਟਿਕਟ ਮਿਲੀ ਸੀਗੀ। ਉਸ ਸਮੇਂ ਦੇ ਹਾਲਾਤ ਤੇ ਇਸ ਸਮੇਂ ਦੇ ਹਾਲਾਤਾਂ 'ਚ ਕੀ ਫਰਕ ਕਿਵੇਂ ਆ ਚੁੱਕਾ ਹੈਗਾ ਹੈ? ਕਿਉਂਕਿ ਉਦੋਂ ਤਾਂ ਇਹ ਸਾਰੇ ਇਕੱਠੇ ਹੀ ਸੀਗੇ, ਜਿਹੜਾ ਹੁਣ ਇੱਕ ਬਾਗੀ ਧੜਾ ਬਣ ਗਿਆ ਤੇ ਇੱਕ ਦੂਸਰਾ ਆਪਣੇ ਆਪ ਨੂੰ ਅਕਾਲੀ ਦਲ ਹੀ ਹੈ।
ਦੇਖੋ, ਮੇਰੀ ਲੜਾਈ ਹਮੇਸ਼ਾ ਲੌਜਿਕ ਦੀ ਰਹਿੰਦੀ ਹੈ। ਮੈਂ ਇਹ ਨਹੀਂ ਵੀ ਅਕਾਲੀ ਦਲ 'ਚ ਹੀ ਲੜਦਾ ਸੀ, ਮੈਂ ਕਾਂਗਰਸ 'ਚ ਵੀ ਲੜਦਾ ਸੀ, ਮੈਂ ਹੁਣ ਆਮ ਆਦਮੀ ਪਾਰਟੀ ਨਾਲ ਵੀ ਲੜਦਾ ਲੜਦਾ ਉਹਨਾਂ ਕਦਰਾਂ ਕੀਮਤਾਂ ਲਈ, ਸਿਸਟਮ ਲਈ। ਤੁਸੀਂ ਸਿਸਟਮ ਠੀਕ ਰੱਖੋ, ਉਹਨਾਂ ਕਦਰਾਂ ਕੀਮਤਾਂ ਤੇ ਪਹਿਰਾ ਦਿਓ, ਤੁਸੀਂ ਗਰੋ ਕਰੋ। ਲੇਕਿਨ ਡੈਮੋਕ੍ਰੇਸੀ ਦੇ ਵਿੱਚ ਇਦਾਂ ਦਾ ਰਹਿ ਨਹੀਂ ਗਿਆ। ਡੈਮੋਕ੍ਰੇਸੀ ਦੇ ਵਿੱਚ ਨਿਘਾਰ ਇੰਨਾ ਆ ਗਿਆ ਵੀ ਇੱਕ ਲੀਡਰ ਬਣ ਜਾਂਦਾ, ਉਹਦੇ ਆਲੇ ਦੁਆਲੇ ਚਮਚੇ ਬਣ ਜਾਂਦੇ ਆ, ਤੇ ਚਮਚੇ ਫਿਰ ਉਹਨੂੰ ਬਹੁਤ ਜਚਾਉਣ ਲੱਗ ਪੈਂਦੇ ਆ ਵੀ ਜਨਾਬ ਤੁਹਾਡੇ ਵਰਗਾ ਨਾ ਪੈਦਾ ਹੋਇਆ ਨਾ ਪੈਦਾ ਹੋਣਾ।
ਇਹ ਹੀ ਸਾਡੀ ਪੋਲਿਟਿਕਸ ਦੇ ਨਿਘਾਰ ਦਾ ਸਭ ਤੋਂ ਵੱਡਾ ਕਾਰਨ ਹੈਗਾ।
ਵਨ ਨੇਸ਼ਨ ਵਨ ਇਲੈਕਸ਼ਨ ਤੇ ਸੰਸਦ 'ਚ ਬਿੱਲ ਲਿਆਵੇਗੀ ਮੋਦੀ ਸਰਕਾਰ, ਕਿਉਂਕਿ ਜਿਹੜਾ ਕਮੇਟੀ ਬਣਾਈ ਗਈ, ਰਿਪੋਰਟ ਦਿੱਤੀ ਗਈ ਸੀਗੀ ਕਿ ਵਨ ਨੇਸ਼ਨ ਵਨ ਇਲੈਕਸ਼ਨ ਹੋਣੇ ਚਾਹੀਦੇ ਨੇ। ਕੀ ਲੱਗਦਾ ਹੈ ਕਿ ਇਹ ਲਿਆਉਣਾ ਚਾਹੀਦਾ ਹੈ ਜਾਂ ਨਹੀਂ ਲਿਆਉਣਾ ਚਾਹੀਦਾ?
ਇਹ ਬਿਲਕੁਲ ਫੇਲ ਸਿਸਟਮ ਹੋਊਗਾ। ਤੁਸੀਂ ਮੈਨੂੰ ਦੱਸੋ, ਜੇ ਮੰਨ ਲਓ ਕਿਸੇ ਸੂਬੇ ਦੇ ਵਿੱਚ ਮੈਜੋਰਿਟੀ ਨਹੀਂ ਆਉਂਦੀ, ਉੱਥੇ ਹੰਗ ਅਸੈਂਬਲੀ ਆਉਂਦੀ ਆ, ਕਿਸੇ ਦੀ ਸਪੋਰਟ ਨਾਲ ਸਰਕਾਰ ਬਣ ਜਾਂਦੀ ਆ, ਦੋ ਚੋਂ 6 ਮਹੀਨਿਆਂ ਬਾਅਦ ਉਹ ਵਿਡਰਾਅ ਕਰ ਲੈਂਦੇ ਆ, ਕੀ ਉਹ ਫਿਰ ਜਿਹੜਾ 4.5 ਸਾਲ ਦਾ ਸਮਾਂ ਉਹ ਤੋਂ ਗਵਰਨਰ ਰਾਜ ਲੱਗੂਗਾ? ਕਿਉਂਕਿ ਪੋਸੀਬਲ ਨਹੀਂ ਹੈਗਾ। ਇਹਨਾਂ ਨੇ ਅੱਜ ਤੱਕ ਜੋ ਕੰਮ ਕੀਤਾ, ਚਾਹੇ ਉਹ ਨੋਟਬੰਦੀ ਸੀ, ਚਾਹੇ ਉਹ GST ਸੀ, ਚਾਹੇ ਕਿਸਾਨੀ ਬਿੱਲ ਸੀ, ਸਾਰਾ ਟੋਟਲ ਫਲਾਪ ਤੇ ਫੇਲ ਹੋਏ ਆ। ਬਿਲਕੁਲ ਮਾਫੀਆ ਕ੍ਰੀਏਟ ਕਰਕੇ ਬਹਿ ਗਏ ਆ। ਦੋ ਗੁਜਰਾਤੀ ਆ, ਦੋ ਵੇਚਣ ਲੱਗ ਪਏ, ਦੋ ਖਰੀਦਣ ਲੱਗ ਪਏ। ਇੱਕ ਅਮਿਤ ਸ਼ਾਹ ਤੇ ਮੋਦੀ ਆ, ਵੇਚਦੇ ਆ, ਤੇ ਅੰਬਾਨੀ ਤੇ ਅਡਾਨੀ ਖਰੀਦਦੇ ਆ। ਹੋਰ ਕੋਈ ਇਹਨਾਂ ਦਾ ਕੋਈ ਰੋਲ ਨਹੀਂ।
ਆਖਰੀ ਸਵਾਲ ਮੇਰਾ, ਹੁਣ ਤਾਂ ਮੁੱਖ ਮੰਤਰੀ ਨੇ ਛੁੱਟੀ ਵੀ ਲੈ ਲਈ ਹੈ, ਹੁਣ ਕੀ ਤੁਹਾਡੇ ਨਾਲ ਗੱਲਬਾਤ ਹੋਈ ਹੈ ਕਿ ਕਦੋਂ ਤੱਕ ਜਲੰਧਰ ਆ ਰਹੇ ਨੇ? ਜਿਹੜੀ ਤੁਸੀਂ ਸਮੱਸਿਆ ਦੱਸੀ ਉਹਦਾ ਹੱਲ ਜਿਹੜਾ ਕੀਤਾ ਜਾਊਗਾ ਜਲਦੀ ਉਹਨਾਂ ਵੱਲੋਂ? ਔਰ ਪੰਚਾਇਤੀ ਚੋਣਾਂ ਨੂੰ ਲੈ ਕੇ ਕੁਝ ਕਹਿਣਾ ਚਾਹੋਗੇ?
ਪੰਚਾਇਤੀ ਚੋਣਾਂ ਨੂੰ ਦੇਖੋ, ਮੈਨੂੰ ਲੱਗਦਾ ਇਹ ਦੇਖੋ ਪਿੰਡਾਂ ਦਾ ਭਾਈਚਾਰਾ ਨਹੀਂ ਵਿਗਾੜਨਾ ਚਾਹੀਦਾ। ਦੂਸਰੀ ਗੱਲ ਹੈ, ਇੰਨੀ ਧੱਕੇਸ਼ਾਹੀ ਸਰਕਾਰ ਵੱਲੋਂ ਹੋਣੀ ਨਹੀਂ ਚਾਹੀਦੀ। ਲੋਕੀ ਫਿਰ ਇਹ ਮਹਿਸੂਸ ਕਰਦੇ ਹੁੰਦੇ ਆ, ਐਂਡ ਆਫ ਦਾ ਡੇ ਇਹਨਾਂ ਨੂੰ ਐਂ ਲੱਗਦਾ ਵੀ ਸ਼ਾਇਦ ਮੇਰੀ ਪੰਚਾਇਤ ਬਣ ਜੂ ਤੇ ਸ਼ਾਇਦ ਮੈਂ ਕੱਲ੍ਹ ਨੂੰ MLA ਬਣ ਜੂ, ਜਿਹੜੀ ਇੱਥੇ ਦੀ ਸਾਡੇ ਬੀਬੀ ਹੈਗੀ ਆ। ਅੱਛਾ, ਸਾਡੇ 12,000 ਪੰਚਾਇਤਾਂ ਸੀਗੀਆਂ, ਆਮ ਆਦਮੀ ਪਾਰਟੀ ਦੇ 92 MLA ਬਣ ਗਏ। ਇਹਦੇ ਤੋਂ ਕੁਛ ਸਿੱਖ ਲੈ ਲੈਣ। ਕੱਲਾ ਸਰਪੰਚ ਜਿਹੜਾ ਆ, ਸਰਪੰਚ ਜਦੋਂ ਸਰਪੰਚੀ ਕਰਦਾ, ਉਹਦੇ ਅਗੇਂਸਟ ਵੀ, ਖਿਲਾਫ ਵੀ ਲੋਕੀ ਹੁੰਦੇ ਆ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਨਹੀਂ ਹੈ ਕਿ ਸਾਨੂੰ ਇੱਦਾਂ ਦਾ ਨਜ਼ਰੀਆ ਰੱਖਣਾ ਚਾਹੀਦਾ, ਤੇ ਬਾਕੀ ਜਿੰਨੀ ਕੁ ਜਿਹਨੂੰ ਸਮਝ ਹੁੰਦੀ ਆ ਉਨੀ ਕੁ ਗੱਲ ਕਰਦਾ।
ਟਾਈਮ ਜਿਹੜਾ ਉਹਨਾਂ ਨੇ ਕਿਹਾ ਸੀ ਮੈਂ ਜਲੰਧਰ ਆਵਾਂਗਾ ਤੇ ਤੁਹਾਡੇ ਨਾਲ ਜਾਓਗੇ, ਉਹ ਟਾਈਮ ਮਿਲਿਆ ਅਜੇ ਤੱਕ ਨਹੀਂ?
ਹਜੇ ਤਾਂ ਨਹੀਂ, ਹਜੇ ਤਾਂ।
ਲੱਗਦਾ ਆਉਣ ਵਾਲੇ ਦਿਨਾਂ 'ਚ ਮਿਲ ਜੂ?
ਆਉਣਾ ਤਾਂ ਚਾਹੀਦਾ, ਕਿਉਂਕਿ ਮੈਂ ਤਾਂ ਮਾਈਨਿੰਗ ਦਿਖਾਉਣ ਲਈ ਲੈ ਕੇ ਆਉਣਾ, ਤੇ ਇੱਕ ਐਸਟ੍ਰੋਟਰਫ ਮੈਂ ਲਵਾਈ ਹੈਗੀ ਆ, ਉਹਦਾ ਉਦਘਾਟਨ ਮੈਂ ਚਾਹੁੰਦਾ ਵੀ ਉਹ, ਕਿਉਂਕਿ ਅਫਸਰ ਉਹੀ ਡਰੀ ਜਾਂਦੇ ਆ। ਮੈਂ ਨਿਆਣਿਆਂ ਨੂੰ ਮੈਂ ਕਿਹਾ ਯਾਰ ਖੇਡ ਲੈਣ ਦਿਓ ਇਹਨਾਂ ਨੂੰ, ਕਹਿੰਦੇ ਜੀ ਉਦਘਾਟਨ ਨਹੀਂ ਹੋਇਆ। ਮੈਂ ਕਿਹਾ ਚਲੋ ਉਦਘਾਟਨ ਕਰਾ ਲਓ।
ਸੋ ਇਹ ਸਨ ਸਾਡੇ ਨਾਲ ਕਾਂਗਰਸ ਵਿਧਾਇਕ Pargat Singh. ਪੰਜਾਬ ਦੇ ਵੱਖ-ਵੱਖ ਮੁੱਦਿਆਂ ਤੇ ਗੱਲ ਕੀਤੀ, ਪੰਚਾਇਤੀ ਚੋਣਾਂ, ਹਰਿਆਣਾ ਚੋਣਾਂ ਨੂੰ ਵੀ ਲੈ ਕੇ ਔਰ ਸੀਐਮ ਦੀ ਤਬੀਅਤ ਨੂੰ ਲੈ ਕੇ ਵੀ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਮੈਂ ਤਾਂ ਛੁੱਟੀ ਤੇ ਆਇਆ, ਹੁਣ ਸੀਐਮ ਸਾਹਿਬ ਅੱਗੇ ਜਾਣਨ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਰਿਸ਼ਵ ਦੇ ਨਾਲ ਦਵਿੰਦਰ ਕੁਮਾਰ, ਜਲੰਧਰ, Punjab Tak.